ਮਿੱਤਰੋ, ਮਾਨਸਾ ਖੜਿਆ ਏਜੰਸੀ ਦੇ ਵਿੱਚ ਨਾ, ਸਵਰਾਜ ਇੱਧਰ ਕੱਟੇ ਹੋਏ ਟਰੈਕਟਰ ਖੜੇ ਨੇ ਤੇ ਉਹ ਉਣਹੱਤਰ ਵਗੈਰਾ ਪੁਰਾਣੇ ਟਰੈਕਟਰ ਖੜੇ ਨੇ। ਤੇ ਆਪਾਂ ਲੈਣ ਆਏ ਸੀ ਸਲੈਂਸਰ, ਰੀਜਨਲ ਮਿਲ ਗਿਆ ਤੇ ਹੁਣ ਕੱਸ ਦਿਆਂਗੇ ਤੇ ਵਲੌਗ ਸ਼ੁਰੂ ਕਰਤਾ। ਇੱਧਰ ਖੜਿਆ ਨਵੇਂ ਨਵੀਂ ਸੋ ਵਾਲੇ ਟਮਾਟਰੀ four by four two wheel ਦੇ ਵਿੱਚ ਸਾਰੇ। ਮਾਨਸਾ ਢੇਰ ਲਾਇਆ ਖੜਾ ਸਵਰਾਜ। ਮਤਲਬ ਏਜੰਸੀ ਚ ਨਾ ਇੰਨੇ ਕਿਤੇ ਸਵਰਾਜ ਏਜੰਸੀ 'ਚ ਖੜੇ ਨਹੀਂ ਦੇਖੇ ਇਕੱਠੇ, ਜਿੰਨੇ ਮਾਨਸਾ ਦੀ ਏਜੰਸੀ ਦੇ ਵਿੱਚ ਖੜੇ ਨੇ ਸਵਰਾਜ ਨਾ। ਹੋਰ ਉਹ ਖੜੇ ਨੇ ਪੰਜ ਛੇ ਟਰੈਕਟਰ ਅੰਦਰ ਸ਼ੋਰੂਮ ਚ ਲਾਏ ਖੜੇ ਤੇ ਆਹ ਖੜੇ ਨੇ ਇੱਧਰਲੀ ਸਾਈਡ ਤੇ ਨਾ ਨੌ ਸੌ ਉਣਹੱਤਰ, ਅੱਠ ਸੌ ਪਚਵੰਜਾ। ਜ਼ਿਆਦਾਤਰ ਜਿਹੜਾ ਅੱਠ ਸੌ ਪਚਵੰਜਾ ਹੀ ਖੜਾ ਹੈਗਾ ਸਾਰਾ, ਉਹ ਫੋਰ ਵੀਲ 'ਚ ਖੜਾ ਹੈਗਾ ਤੇ ਟੂ ਵੀਲ 'ਚ ਆਹ ਸੱਤ ਸੌ ਤੇਤੀ ਖੜਾ। ਇਹ ਵੀ ਅੱਠ ਸੌ ਪਚਵੰਜਾ ਪਚਵੰਜਾ ਦੀ ਸੌ ਦੇ ਵਿੱਚ ਜਿਹੜਾ ਖੜਾ ਟਰੈਕਟਰ, ਇਹ ਵੀ ਦੁਬਾਰੇ ਆਉਣ ਲੱਗ ਗਏ। ਸੱਤ ਸੌ ਪੈਂਤੀ ਤਾਂ ਨਹੀਂ ਆਇਆ ਜੀ ਹਜੇ? ਸੱਤ ਸੌ ਪੈਂਤੀ ਨਹੀਂ ਆਇਆ, ਅੱਠ ਸੌ ਪਚਵੰਜਾ ਹੀ ਖੜੇ ਨੇ ਮਿੱਤਰੋ। ਉਹ ਫੋਰ ਬਾਈ ਫੋਰ ਖੜੇ ਨੇ ਇੱਧਰ, ਸਟਾਕ ਪੂਰਾ ਫੁੱਲ ਕਰੀ ਖੜੇ ਨੇ ਜਮਾਂ ਕੇ ਜੀ। ਆ ਜਾਓ, ਆਪਾਂ ਵੀ ਸਲੈਂਸਰ ਲਾਉਣਾ ਟਰੈਕਟਰ ਦੇ ਚੱਲ ਕੇ ਲੈ ਕੇ। ਤੇ ਇੱਧਰ ਫੇਰ ਖੜੇ ਨੇ ਦੇਖੋ ਸਵਰਾਜ ਹੀ ਸਵਰਾਜ ਆ ਅੱਠ ਸੌ ਪਚਵੰਜਾ ਟਮਾਟਰੀ ਨਵੀਂ ਸੋ ਵਾਲੇ। ਤੇ ਆਪਣੇ ਵਾਲੇ ਇੱਧਰ ਲਾਏ ਖੜੇ ਨੇ, ਦੋ ਆ ਖੜੇ ਸੀ, ਇੱਕ ਲਾਏਗਾ ਬਾਈ। ਆਹ ਖੜੇ ਨੇ ਇੱਧਰ ਆਪਣੇ ਵਾਲੇ ਦਾ ਵੀ ਸਲੈਂਸਰ ਜਿਹੜਾ ਬਦਲ ਦਿਆਂਗੇ। ਆਹ ਅੱਠ ਮਾਡਲ ਆ ਤੇ ਆਹ ਅਠਾਰਾਂ ਸਤਾਰਾਂ ਮਾਡਲ ਆ ਮਿੱਤਰੋ। ਤੇ ਬਾਈ ਨੇ ਮਾਰਤੀ ਸੈਲਫ। ਅਠਾਰਾਂ ਉੱਨੀ ਵੀਹ ਮਾਡਲ ਆ ਖਿੱਚਦਾ ਬਾਈ ਨੇ। ਤੇ ਆਪਾਂ ਵੀ ਸਲੈਂਸਰ ਦੇ ਖੋਲਦੇ ਆ ਨਟ। ਆਏ ਹਾਏ ਸਲਿੱਪ ਦੇਖ ਆ, ਨਵੇਂ ਦਾ ਫਰਕ ਦੇਖ ਹੈਗਾ ਗਾ।
ਉਹ ਦੇਖ
ਰੇਸ ਮਾਰ
ਇਹ ਦਾ ਪਤਾ ਲੱਗ
ਫੜੀ। ਆਹ ਦੇਸੀ ਆ, ਦੁਕਾਨ ਤੋਂ ਲੈ ਕੇ ਲਾਇਆ ਹੋਇਆ ਮਿੱਤਰੋ, ਜਿਹੜੀਆਂ ਸਪੇਅਰ ਪਾਰਟ ਦੀਆਂ ਹੁੰਦੀਆਂ ਨੇ। ਲੈ ਹੈਗਾ ਨਾ
ਉੱਨੀ ਇੱਕੀ ਦਾ ਫਰਕ ਪਿਆ।
ਉੱਨੀ ਇੱਕ ਦਾ ਹੈਗਾ ਫਰਕ ਹੁੰਦਾ।
ਆ ਰਿਹਾ ਹੁਣ
ਚੱਲ ਹੁਣ ਤਾਂ ਲਾਤਾ ਪੰਦਰਾਂ ਸੌ ਸਲੈਂਸਰ ਤੇ, ਸਾਢੇ ਪੰਦਰਾਂ ਸੌ।
ਆਉਣਾ ਆਉਂਦਾ
ਆ ਗਈ ਆ ਰਾਹ ਤੇ ਜਾਂਦਾ ਦੱਸੂ ਅਸਲ ਤਾਂ ਵੀ ਕਿਵੇਂ ਆ। ਲਾ ਕੇ ਰਾਂ ਯਾਰ, ਖੜਦਾ ਖੜਦਾ ਖੜਦਾ
ਜੂੜੀ ਨਾ ਖਰਾਬ ਹੋ ਜਾਵੇ।
ਮਾੜਾ ਜਿਹਾ ਉਹ ਕਰ ਓਏ, ਇਧਰੋਂ ਘੁਮਾ ਮਾੜਾ ਜਿਹਾ ਪਰੇ ਨੂੰ, ਪਰੇ ਨੂੰ ਘੁਮਾ ਮਾੜਾ ਜਿਹਾ ਪਰੇ ਨੂੰ। ਬਸ ਬਸ
ਆ ਵੀ ਬਾਬਾ ਜੀ
ਬਸ ਓਏ ਆਹੀ ਲਾ ਦੇ ਦੋ। ਇਧਰੋਂ ਤੱਕੀ ਨਟ, ਨਟ ਤੱਕੀ, ਨਟ ਧੱਕ।
ਕੱਸ ਦੇ ਪਾਨਾ
ਚਾਬੀ ਕਿੱਥੇ ਬੰਨਾ ਤੱਲੇ ਬਈ ਲੈ ਕੇ ਆਏ ਸੀ
ਆਹ ਇੱਧਰ ਡਿੱਗਿਆ ਪਿਆ।
ਨਾ ਸਲੈਂਸਰ ਨੂੰ ਕਿਵੇਂ ਕਰਾਂਗੇ? ਇਹਨੂੰ ਨਾਲ ਲੈ ਕੇ ਚੱਲਾਂਗੇ ਫੜ ਕੇ ਹੱਥ 'ਚ। ਮੰਡੀ ਦੇ ਕਹਾਂ ਦੋ ਸਲੈਂਸਰ ਨੇ ਬਈ ਇਹਦੇ ਨਾਲ।
ਦੋ ਸਲੈਂਸਰ, ਇੱਕ ਉਧਰਲੇ ਪਾਸੇ ਲਾ ਦਿੰਨੇ ਆ।
ਇਹ ਭੱਠੀ ਬਦਲਣ ਵਾਲੀ ਆ ਤਾਂ ਹਨਾ, ਭੱਠੀ।
ਹੈਂ,
ਹਾਂ ਭੱਠੀ ਹੂੰ।
ਉਹ ਆ ਗਈ ਮਿੱਤਰੋ ਸਿੱਧੂ ਮੂਸੇ ਵਾਲੇ ਦੀ ਹਵੇਲੀ ਤੇ ਇੱਧਰ ਬਾਈ ਦੀ ਸਮਾਧ ਆ ਗਈ। ਆਪਾਂ ਆਈ ਮੰਡੀ ਬੁੱਧਵਾਰ ਨੂੰ ਤਲਵੰਡੀ ਸਾਬੋ ਜਾਂਦੇ ਹੁੰਦੇ ਆ ਮੂਸੇ ਪਿੰਡ ਵਿੱਚ ਦੀ, ਸਿੱਧੂ ਮੂਸੇ ਵਾਲੇ ਦੇ ਪਿੰਡ ਵਿੱਚ ਦੀ। ਆਹ ਦੇਖੋ, ਆਹ ਸਮਾਧ ਆ ਗਈ। ਉਹ ਸਾਹਮਣੇ ਹਵੇਲੀ ਆ ਗਈ ਆ ਮੂਹਰੇ, ਹਵੇਲੀ ਹੋਰ ਪੈ ਗਈ ਕਿਸੇ ਦੇ ਮੂਹਰੇ ਕੋਠੀ। ਮਿੱਤਰੋ ਵੀ ਦਰਖਤ ਆ ਜਾਂਦੇ ਨੇ। ਇਹ ਸਿੱਧੂ ਮੂਸੇ ਵਾਲੇ ਦੇ ਪਿੰਡ ਵਿੱਚ ਦੀ ਆਏ ਬੁੱਧਵਾਰ ਆਪਾਂ ਲੰਘਦੇ ਤੇ ਬਾਈ ਦੀ ਸਮਾਧ ਆ ਗਈ ਸਿੱਧੂ ਮੂਸੇ ਵਾਲੇ ਦੀ ਇੱਧਰਲੀ ਸਾਈਡ ਤੇ। ਤੇ ਇਹ ਮੂਸਾ ਪਿੰਡ ਆ ਗਿਆ। ਮੂਸੇ ਪਿੰਡੋਂ ਗਿਆ ਨਾ ਤੂਫਾਨ ਵੇਖ ਲਈ, ਉਹ ਆ ਗਈ। ਇਹ ਮੂਸਾ ਇਧਰੋਂ ਫੇਰ ਕੋਠੀ ਦਿਸੂਗੀ, ਆ ਦੁਕਾਨਾਂ ਜਿਹੀਆਂ ਲੰਘ ਗਈ ਤੇ ਉਹ ਆ ਗਈ। ਬਾਏ ਦਾ ਬੁੱਧਵਾਰ ਇੱਥੋਂ ਦੀ ਲੰਘਦੇ ਹੈਗੇ। ਆਹ ਵਾਹਣ ਆ ਗਿਆ ਸਿੱਧੂ ਮੂਸੇ ਵਾਲੇ ਦਾ, ਕੁਝ ਵਾਹਿਆ ਪਿਆ, ਕੁਝ ਉਹ ਬੰਜੜ ਪਿਆ ਹੋਵੇ ਜੁਕਰੀ। ਉਹ ਬਾਈ ਦਾ ਸੀਰੀ ਬੈਠਾ ਕੰਮ ਕਰੀ ਜਾਂਦੇ ਖੇਤ 'ਚ। ਤੇ ਚੱਲਿਆ ਬੁੱਧਵਾਰ ਤਲਵੰਡੀ ਸਾਬੋ ਮੰਡੀ ਤੇ। ਵੀ ਮਿੱਤਰੋ ਪਹੁੰਚ ਗਏ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੇ ਟਰੈਕਟਰਾਂ ਦੀ ਪਹਿਲੀ ਮੰਡੀ ਆਪਣੀ ਤਾਂ ਬਰਨਾਲੇ ਵਾਲਿਆਂ ਦੀ, ਇੱਧਰ ਮੰਡੀ ਤੇ ਆਏ ਆਂਗੇ। ਤੇ ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ, ਦਿਖਾਉਣਾ ਤੁਹਾਨੂੰ ਟਰੈਕਟਰ ਚੱਲ ਕੇ ਮੰਡੀ ਦੇ ਵਿੱਚ। ਮੰਡੀ ਤੇ ਟਰੈਕਟਰ ਪੂਰਾ ਭਰ ਗਿਆ। ਅੱਗੇ ਆਹ ਸਾਵੇਂ ਟਰੈਕਟਰ ਫੁੱਲ ਭਰੇ ਖੜੇ ਹੁੰਦੇ ਹੈਗੇ, ਤੇ ਐਤਕੀ ਜਿਹੜਾ ਥੋੜਾ ਜਿਹਾ ਘਾਟਾ ਸੀਜ਼ਨ ਦਾ ਕਰਕੇ ਅਜੇ ਕੰਮ ਚੱਲੀ ਚੁੱਲੀ ਜਾਂਦਾ ਹੈਗਾ ਸਾਰਾ, ਤੇ ਨਹੀਂ ਤਾਂ ਪਲਾਟ ਜੇ ਹੁਣ ਭਰ ਜਾਂਦੇ ਆ ਇਹ ਟਾਈਮ ਦਾ, ਸਾਰੇ ਭਰੇ ਪਏ ਹੁੰਦੇ ਨੇ। ਥੋੜਾ ਜਿਹਾ ਘਾਟਾ ਕੰਮ ਐਤਕੀ, ਆਹ ਪਲਾਟ ਸਾਰੇ ਭਰ ਜਾਂਦੇ ਇੱਥੋਂ ਸਾਰੇ ਏ ਟੂ ਜ਼ੈਡ। ਇਹ ਜੇ ਵਿਹਲੇ ਬੈਠੇ ਨੇ। ਆਹ ਦੇਖੋ ਟਰੈਕਟਰ ਅਜੇ ਬਹੁਤ ਘੱਟ ਆ ਗਿਆ, ਨਹੀਂ ਤਾਂ ਇਹਦੇ ਢੇਰ ਲੱਗੇ ਪਏ ਹੁੰਦੇ ਨੇ ਤਲਵੰਡੀ ਸਾਬੋ। ਐ ਮੰਨ ਲਓ ਜਿੰਨੇ ਕੁ ਬਰਨਾਲੇ ਮੰਡੀ 'ਚ ਟਰੈਕਟਰ ਖੜਦੇ ਆ, ਉਹਨਾਂ ਟਰੈਕਟਰ ਤਾਂ ਖੜਾ ਹੈਗਾ ਆ। ਇਹਦੇ ਏਸ਼ੀਆ ਦੀ ਸਭ ਤੋਂ ਵੱਡੀ ਜਿਹੜੀ ਟਰੈਕਟਰ ਮੰਡੀ ਆ ਤਲਵੰਡੀ ਸਾਬੋ। ਆਹ ਦੇਖੋ ਮਿੱਤਰੋ ਟਰੈਕਟਰ ਹੀ ਟਰੈਕਟਰ ਇੱਥੇ ਆ ਗਿਆ ਇਕੱਠਾ, ਪਲਾਟ ਜਾ ਆ ਗਿਆ, ਇੱਥੇ ਹੀ ਟਰੈਕਟਰ ਟਰੈਕਟਰ ਖੜਾ ਗਾ। ਬਹੁਤ ਜ਼ਿਆਦਾ ਟਰੈਕਟਰ ਹੀ ਟਰੈਕਟਰ ਖੜਾ ਕਹਿ ਦਈਏ ਵੀ। ਸੰਤਾਲੀ ਸੌ ਪਚਵੰਜਾ ਇੱਧਰਲੀ ਸਾਈਡ ਅਜੇ ਬਹੁਤ ਘੱਟ ਆਏ ਨੇ। ਬਾਕੀ ਨਰਮੇ ਨੁਰਮੇ ਵਾਲਾ ਏਰੀਆ ਇੱਧਰ, ਨਰਮੇ ਵਗੈਰਾ ਲੱਗੇ ਜਾਂਦੇ ਨੇ ਨਾ। ਤੇ ਤੁਹਾਨੂੰ ਬਾਕੀ ਮੰਡੀ ਵਾਲਾ ਦਿਖਾ ਦਿਆਂਗੇ ਫੇਰ ਦੁਬਾਰੇ। ਤੇ ਉਹਦੇ ਨੂੰ ਭਰ ਜੂਗੀ ਹਜੇ ਬਾਰਾਂ ਇੱਕ ਵਜੇ ਤੱਕ ਇਹਦਾ ਟਰੈਕਟਰ ਆ ਗਿਆ ਮੰਡੀ ਦੇ ਵਿੱਚ ਆਈ ਜਾਂਦਾ। ਇਹ ਤਾਂ ਟਾਈਮ ਹੀ ਸਾਰਾ ਸਾਢੇ ਦਸ ਦੇ ਹੋਏ ਨੇ, ਸਾਢੇ ਦਸ, ਦਸ ਚੁਤਾਲੀ ਹੋਏ ਨੇ। ਤੇ ਐ ਮੰਨੋ ਵੀ ਤੁਸੀਂ ਬਾਰਾਂ ਇੱਕ ਵਜੇ ਦੇ ਤੱਕ ਜਿਹੜਾ ਟਰੈਕਟਰ ਹੈਗਾ ਉਹ ਆ ਹੀ ਜਾਊਗਾ। ਤੇ ਮਿੱਤਰੋ ਪੂਰਾ ਇਹ ਟਰੈਕਟਰ ਆ, ਇਹ ਟਰੈਕਟਰ ਹੋਇਆ ਪਿਆ ਸੋਨਾਲੀਕਾ ਸਵਰਾਜ ਸਾਰਾ ਉਹ ਲਾਈ ਖੜੇ ਨੇ। ਆਪਣੇ ਵਾਲੀ ਮੰਡੀ ਇੱਧਰ ਆ ਜਾਂਦੀ ਇੱਕ ਨੰਬਰ ਪਲਾਟ 'ਚ। ਆਹ ਮੌੜਾਂ ਵਾਲਾ ਚੌਂਕ ਆ ਗਿਆ, ਇੱਧਰ ਨੂੰ ਮੌੜਾਂ ਨੂੰ ਆ ਮਾਨਸਾ ਵਾਲੀ ਸੜਕ ਤੋਂ ਆਪਾਂ ਆਈ ਜਾਂਦੇ ਆ। ਇੱਧਰ ਰਾਮੇ ਵਾਲੀ ਸੜਕ ਰਹਿ ਗਈ ਤੇ ਆ ਚੌਂਕ ਰਹੇਗਾ ਸ੍ਰੀ ਗੁਰੂ ਰਵਿਦਾਸ ਚੌਂਕ ਤਲਵੰਡੀ ਸਾਬੋ। ਤੇ ਇੱਥੇ ਆਪਣੀ ਪਹਿਲੀ ਮੰਡੀ ਹੁੰਦੀ ਆ ਮਿੱਤਰੋ, ਬਸ ਆਹ ਮੋੜ ਮੁੜਨ ਸਾਰ ਤੇ ਚੌਂਕ ਆ, ਚੌਂਕ ਆ ਜਿਹੜਾ ਬਸ ਚੌਂਕ ਮੁੜ ਕੇ ਨਾਲ ਦੀ ਨਾਲ ਆਪਣੀ ਮੰਡੀ ਸਟਾਰਟ। ਖੜਦਾ ਭਾਈ ਹੁਣ ਮਾੜਾ ਜਿਹਾ ਬ੍ਰੇਕ ਮਾਰ ਲਾ। ਤੇ ਆਪਣੀ ਮੰਡੀ ਉਹ ਸਾਹਮਣੇ ਆ। ਹੁਣ ਇੱਥੋਂ ਐਂ ਵੱਟ ਦਾਂਗੇ ਇੱਧਰ ਨੂੰ ਵੱਟ ਤੇ ਚੱਲ ਪਰੇ ਦੀ ਲਾ ਲਓ। ਲੈ ਕੀ ਹੱਕ ਆਪਣੀ ਮੰਡੀ ਆ ਆ ਗਈ ਮਿੱਤਰੋ, ਆ ਆਪਣੀ ਮੰਡੀ ਆ। ਭਾਈ ਜੇ ਇੱਧਰ ਨੂੰ ਮੂੰਹ ਜਾ ਕਿਵੇਂ ਕਰਕੇ ਲਾਤਾ। ਅੱਜ ਤਾਂ ਬੈਠੇ ਨੇ ਆਏ ਪਹਿਲੀ ਤੜਕੀ, ਲੱਤਾਂ ਤੇ ਲੱਤਾਂ ਧਰੀ ਬੈਠੇ ਨੇ ਕੁਲਦੀਪ ਵਰਗੇ। ਚਲੋ ਜੀ ਓਕੇ ਮਿੱਤਰੋ, ਓਕੇ ਬਾਏ ਬਾਏ ਟਾਟਾ। ਲੈ ਵੀ ਮੋੜ ਚੱਲੇ। ਸ਼ਾਮ ਦਾ ਵੇਲਾ ਸੀ ਤੇ ਟਰਾਈਆਂ ਬਹੁਤ ਲੱਗੀਆਂ ਨੌ ਮਾਡਲ ਦੀਆਂ, ਨੌ ਮਾਡਲ ਵੀ ਟਰੈਕਟਰ ਸੀ ਤੇ ਟਰਾਈਆਂ ਤੇ ਬਹੁਤ ਜਾਈ ਗਏ ਨੇ, ਪਰ ਬਸ ਬਣੀ ਨਹੀਂ ਗੱਲ, ਰਹਿ ਗਿਆ ਕੰਮ। ਨਾਲੇ ਟਰੈਕਟਰ ਇਹ ਵੀ ਬਾਈ ਲੈ ਚੱਲੇ, ਕਿਉਂ ਲੈਣ ਵਾਲੇ ਥੋੜੇ ਹੁੰਦੇ ਆ ਤੇ ਟਰੈਕਟਰ ਆਉਂਦਾ ਭੇਜਾ ਵਾਲਾ। ਤੇ ਤਲਵੰਡੀਓਂ ਮਿੱਤਰੋ ਪਾਤੇ ਚੱਲੇ ਆਪਾਂ ਤਾਂ ਪਿੰਡ ਨੂੰ। ਤੇ ਹੁਣ ਇੱਥੋਂ ਸਿੱਧਾ ਮਾਨਸਾ ਨੂੰ, ਮੂਸਾ, ਕੈਂਚੀਆਂ ਤੇ ਉਸ ਤੋਂ ਬਾਅਦ ਪਿੰਡ ਨੂੰ ਸਿੱਧਾ ਬਰਨਾਲਾ। ਹੁਣ ਸ਼ਾਮ ਦਾ ਵੇਲਾ ਸੀ ਅੱਕ ਬਈ ਘੁਮਾਤੀ ਗੇਮ ਬਵੰਜਾ ਦਸ ਵਿੱਚ ਦਾ ਤੁਹਾਨੂੰ ਦਿਖਾਉਣਾ ਮੰਗੀ ਮੰਡੀ ਦੇ ਰੰਗ ਢੰਗ। ਲੈ ਵੀ ਤਾਂ ਆਪਦੇ ਆਪ ਮੁੜਦਾ ਜਾਂਦਾ। ਦੂਜਾ ਸੈਂਪਲ ਸਟੀਅਰਿੰਗ ਆ, ਆਹ ਖੜਿਆ ਕਿਸੇ ਨੇ ਨਹੀਂ ਜਾਣੇ ਮਿੱਤਰੋ, ਬਹੁਤ ਮੰਦੇ 'ਚ ਚੱਲ ਰਿਹਾ ਕੰਮ, ਮੰਦਾ ਹੀ ਮੰਦਾ। ਇੱਕ ਪਾਣੀ ਵਾਲੀ ਪਾਈਪ ਲੀਕ ਹੋਈ ਪਈ ਆ ਸਾਰੀ ਮੰਡੀ ਦੀ, ਗੜੀ ਪਈ ਆ, ਟਰੈਕਟਰ ਸਾਰੀ ਲਿਪੜ ਲਿਪੜ ਜਾਈ ਜਾਂਦੇ ਨੇ। ਆਹ ਖੜੇ ਨੇ ਇੱਥੇ ਹੀ ਲੱਗ ਜਾਣੇ ਨੌਰਿਆਂ ਦੇ ਵਿੱਚ, ਕੋਈ ਪਿੰਡ ਨੂੰ, ਕੋਈ ਕਿੱਧਰ ਨੂੰ, ਕੋਈ ਕਿੱਧਰ ਨੂੰ, ਸਾਰੇ ਅੱਡੋ ਅੱਡੀ ਹੋ ਜਾਣੇ ਆਗੇ।
ਜੂਸ ਪੀ ਰਿਹਾ, ਜੂਸ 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 ਪੀ ਰਿਹਾ, ਜੂਸ। ਪਾਲਟੀ ਟਰੈਕਟਰ ਦੀ ਜੂਸ ਪੀ ਰਹੀ ਆ। ਤੇ ਟਰੈਕਟਰ ਬਹੁਤ ਘੱਟ ਆ ਮਿੱਤਰੋ ਮੰਡੀ ਦੇ ਵਿੱਚ, ਤੇ ਆਹੀ ਟਾਮ ਟਮੱਲਾ ਜਿਹਾ ਟਰੈਕਟਰ ਜਿਹੜਾ ਪਹੁੰਚਿਆ ਹੋਇਆ ਸੀਗਾ ਮੰਡੀ 'ਚ। ਇੱਧਰਲੀ ਮੰਡੀ ਦਾ ਜਮਾ ਹੀ ਖਾਲੀ ਪਈ ਆ, ਇੰਨੇ ਕ ਟਰੈਕਟਰ ਨੇ ਤੇ ਇੱਧਰ ਇੰਨੇ ਕੁ ਨੇ ਬਸ ਆਏ ਹੋਏ। ਤੁਰ ਪਏ, ਚੱਲ ਪਿਆ ਪੈਗ ਸੈਗ ਦਾ ਕੰਮ ਇਹਨਾਂ ਦਾ ਤਾਂ। ਤੇ ਤੁਰ ਪਏ ਵਾ, ਟੋਚਨ ਕਸੀ ਜਾਂਦੇ ਸਾਰੇ ਪਿੰਡਾਂ ਨੂੰ ਆਪੋ ਆਪਣੇ। ਜਿਹਦੇ ਵਿਕ ਗਏ ਉਹ ਸਾਲਾ ਮਾਰਦਾ, ਜਿਹਦੇ ਰਹਿ ਗਏ ਉਹ ਨਮੋਸੇ ਜਿਹੇ ਹੋ ਕੇ ਤੁਰੇ ਜਾਂਦੇ ਆ ਭਰਾਵੋ। ਅੱਗੇ ਆਹੀ ਆਹੀ ਵਾਰ ਹਰੇਕ ਵਾਰੀ ਵੇਚ ਕੇ ਜਾਂਦੇ ਆ, ਐਤਕੀ ਜਿਹੜੇ ਟਰੈਕਟਰ ਆ ਗਏ ਉਹ ਆਪਣੇ ਰਹਿ ਗਏ। ਤੇ ਚਲੋ ਕੋਈ ਗੱਲ ਨਹੀਂ, ਜਿਹਦੇ ਕਰਮਾਂ 'ਚ ਰਲੇ ਹੋਏ ਨਾ ਲੈ ਜਾਣਗੇ। ਤੇ ਓਕੇ ਬਾਈ ਜੀ, ਕਰ ਦਿਓ ਵੀਡੀਓ ਸ਼ੇਅਰ ਮਿੱਤਰੋ, ਜੇ ਕਿਸੇ ਨੂੰ ਚਾਹੀਦਾ ਨੌਂ ਮਾਡਲ ਤੇ ਸਤਾਰਾਂ ਮਾਡਲ, ਜਮਾ ਕੋਕਾ ਪੀਸ ਨੇ। ਤੇ ਕਰ ਦਿਓ ਵੀਡੀਓ ਨੂੰ ਸ਼ੇਅਰ। ਧੰਨਵਾਦ ਜੀ।